Peera Fakira Di Nagri ਚੈਨਲ ਤੇ ਅੱਜ ਇਸਲਾਮੀ ਵਸ਼ੀਕਰਨ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਇਸਲਾਮੀ ਵਸ਼ੀਕਰਨ ਮੰਤਰ ਜੋ ਕਿ ਇਹਦਾ ਜਾਪ ਤੁਹਾਨੂੰ ਕਰਨਾ ਪਵੇਗਾ, ਇਸ ਕਲਮੇ ਨੂੰ ਸਿੱਧ ਕਰਨਾ ਪਵੇਗਾ। ਸਿੱਧ ਕਰਨੇ ਤੋਂ ਬਾਅਦ ਜਿਹਨੂੰ ਵੀ ਤੁਸੀਂ ਚਾਹੋਗੇ, ਉਹਨੂੰ ਬਸ ਦੇ ਵਿੱਚ ਕੀਤਾ ਜਾ ਸਕਦਾ। ਤੁਸੀਂ ਇਹ ਕਲਮਾ ਆਪਣੇ ਲਈ ਵੀ ਕਰ ਸਕਦੇ ਜਾਂ ਕਿਸੇ ਲਈ ਵੀ ਕਰ ਸਕਦੇ ਆ। ਜਿਹੜੇ ਗੱਦੀਆਂ ਵਾਲੇ ਵੀਰ ਆ, ਉਹ ਵੀ ਇਹਦੇ ਤੋਂ ਬਹੁਤ ਲਾਹਾ ਲੈ ਸਕਦੇ, ਬਹੁਤ ਫਾਇਦਾ ਲੈ ਸਕਦੇ ਆ। ਲੇਕਿਨ ਇਹ ਜਿਹੜਾ ਕਲਮਾ ਹੈ, ਇਸਲਾਮੀ ਵਸ਼ੀਕਰਨ ਮੰਤਰ ਕਰਨੇ ਦੀ ਵਿਧੀ ਇਸ ਤਰ੍ਹਾਂ ਹੈ ਕਿ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ 41 ਦਿਨ ਦਾ ਸਮਾਂ ਲੱਗੇਗਾ। ਲੇਕਿਨ 41 ਦਿਨ ਦੇ ਵਿੱਚ ਤੁਸਾਂ ਨੇ ਜੋ ਰੋਜ਼ਾਨਾ ਜਾਪ ਕਰਨਾ ਹੈ ਇਸ ਕਲਮੇ ਦਾ, 313 ਵਾਰੀ ਰੋਜ਼ਾਨਾ ਜਾਪ ਕਰਨਾ ਹੈ। ਇਹਦੇ ਵਿੱਚ ਇਹ ਜ਼ਰੂਰੀ ਹੈ ਕਿ 313 ਵਾਰੀ ਜਾਪ ਰੋਜ਼ਾਨਾ ਕਰਨੇ ਦੇ ਲਈ ਬਹੁਤ ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ, ਲੇਕਿਨ ਸੌਖੇ ਰਹਿ ਕੇ 4-5 ਘੰਟਿਆਂ ਦੇ ਵਿੱਚ ਤੁਸੀਂ ਇਹ ਆਸਾਨੀ ਦੇ ਨਾਲ ਇੰਨਾ ਜਾਪ ਕਰ ਸਕਦੇ ਆ। ਇਹ ਤੋਂ ਘੱਟ ਟਾਈਮ ਦੇ ਵਿੱਚ ਵੀ ਹੋ ਸਕਦਾ ਹੈ, ਲੇਕਿਨ ਰੋਜ਼ਾਨਾ ਜਿਸ ਟਾਈਮ ਰਾਤ ਦੇ ਟਾਈਮ ਸ਼ੁਰੂ ਕਰਨਾ ਪਹਿਲੇ ਦਿਨ, ਉਸੇ ਟਾਈਮ ਤੇ ਰੋਜ਼ਾਨਾ ਇਹ ਜਾਪ ਕਰਨਾ ਸ਼ੁਰੂ ਕਰਨਾ ਹੈ। ਇਹਦੇ ਵਿੱਚ ਕੋਈ ਜ਼ਿਆਦਾ ਬੰਦਿਸ਼ ਨਹੀਂ। ਬੰਦਿਸ਼ ਇਹ ਆ ਕਿ ਸਾਫ਼ ਪਾਕ ਹੋ ਕੇ ਹੀ ਇਹਦਾ ਜਾਪ ਕਰਨਾ ਹੈ। ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਵੇਗਾ, ਕਿਉਂਕਿ ਇਹਦੇ ਵਿੱਚ ਸਾਫ਼ ਪਾਕ ਦਾ ਮਤਲਬ ਇਹ ਆ ਕਿ ਆਪਣੇ ਆਪ ਨੂੰ ਜਤ ਸਤ ਦੇ ਵਿੱਚ ਰੱਖਣਾ, ਜਤ ਸਤ ਕਾਇਮ ਰੱਖ ਕੇ ਹੀ ਇਸ ਮੰਤਰ ਦਾ ਜਾਪ ਕਰਨਾ ਹੈ। ਰੋਜ਼ 313 ਵਾਰੀ ਜਾਪ ਹੋਣਾ ਚਾਹੀਦਾ, 41 ਦਿਨ ਦਾ ਜਾਪ ਹੋਣਾ ਚਾਹੀਦਾ। ਇਹਦੇ ਵਿੱਚ ਬਾਹਲਾ ਕੁਛ ਹੋਰ ਕਰਨੇ ਦੀ ਜ਼ਰੂਰਤ ਨਹੀਂ। ਜਿਸ ਵੇਲੇ 41 ਦਿਨ ਤੁਹਾਡੇ ਹੋ ਜਾਣ ਤਾਂ ਫਿਰ ਤੁਸੀਂ ਕਣਕ ਦੇ ਦਾਣੇ ਭੁੰਨ ਕੇ ਉਹਦੇ ਵਿੱਚ ਗੁੜ ਮਿਲਾ ਕੇ ਤੁਸੀਂ ਬੱਚਿਆਂ ਨੂੰ ਵੰਡ ਦੇਣਾ ਹੈ ਤੇ ਤੁਹਾਡਾ ਮੰਤਰ ਸਿੱਧ ਹੋ ਜਾਵੇਗਾ। ਇਸੇ ਤਰ੍ਹਾਂ ਜਿਸ ਵੇਲੇ ਤੁਸੀਂ ਫਿਰ ਇਸ ਮੰਤਰ ਨੂੰ ਅਜਮਾ ਕੇ ਦੇਖਣਾ ਹੋਵੇਗਾ ਤਾਂ ਤੁਸੀਂ ਜਿਹਨੂੰ ਵੀ ਵੱਸ ਦੇ ਵਿੱਚ ਕਰਨਾ ਹੋਵੇਗਾ ਜਾਂ ਕਿਸੇ ਦੇ ਵੱਸ ਦੇ ਵਿੱਚ ਕਰਨਾ ਹੋਵੇਗਾ, ਕਰਾਉਣਾ ਹੋਵੇਗਾ, ਤਾਂ ਉਸ ਦੇ ਲਈ ਤੁਸੀਂ ਇਹ ਮੰਤਰ ਪੜ੍ਹ ਕੇ ਗੁੜ ਦੇ ਉੱਤੇ ਵੀ ਪੜ੍ਹ ਸਕਦੇ ਆ ਜਾਂ ਗੁੜ ਨਾਲ ਬਣੀਆਂ ਹੋਰ ਕਿਸੇ ਚੀਜ਼ ਤੇ ਵੀ ਪੜ੍ਹ ਸਕਦੇ ਆ, ਲੇਕਿਨ ਟੌਫੀ ਤੇ ਵੀ ਪੜ੍ਹ ਸਕਦੇ ਆ। ਗੁੜ ਨਾਲ ਬਣੀਆਂ ਚੀਜ਼ਾਂ ਤੇ, ਕਿਸੇ ਤੇ ਵੀ ਮਿੱਠੀ ਚੀਜ਼ ਤੇ, ਜੇ ਗੁੜ ਤੋਂ ਬਣੀ ਹੋਵੇ ਜਾਂ ਗੁੜ ਹੋਵੇ, ਪੜ੍ਹ ਕੇ ਇਹ ਗੁੜ ਉਹਨੂੰ ਖਿਲਾ ਦਿੱਤਾ ਜਾਵੇ, ਖਾ ਲਵੇ ਤਾਂ ਫਿਰ ਉਹ ਤੁਹਾਡੇ ਵੱਸ ਦੇ ਵਿੱਚ ਹੋ ਜਾਵੇਗਾ। ਸੋ ਦੋਸਤੋ, ਇਸੇ ਤਰੀਕੇ ਦੇ ਨਾਲ ਇਹ ਮੰਤਰ ਦੀ ਸਿੱਧ ਕਰਨੇ ਦੀ ਵਿਧੀ ਹੈ, ਲੇਕਿਨ ਇਹ ਜ਼ਰੂਰੀ ਹੈ ਕਿ ਇਹਦੇ ਲਈ ਵੀ ਕਾਨੂੰਨ ਦੇ ਵਿੱਚ ਰਹਿ ਕੇ, ਮਰਯਾਦਾ ਦੇ ਵਿੱਚ ਰਹਿ ਕੇ ਹੀ ਕੀਤਾ ਜਾਊਗਾ ਤਾਂ ਵਧੀਆ ਰਹੂਗਾ। ਤਦ ਹੀ ਫਾਇਦਾ ਹੈ ਜੇ ਕਿ ਕਾਨੂੰਨ ਦੇ ਵਿੱਚ, ਮਰਯਾਦਾ ਦੇ ਵਿੱਚ ਰਹਿ ਕੇ ਹੀ ਕੀਤਾ ਜਾਵੇ। ਸੋ ਦੋਸਤੋ, ਹੁਣ ਉਹ ਮੰਤਰ ਕੀ ਹੈ, ਉਹ ਕਲਮਾ ਕੀ ਹੈ ਜਿਹਦਾ ਤੁਸੀਂ ਜਾਪ ਰੋਜ਼ਾਨਾ 313 ਵਾਰੀ 41 ਦਿਨ ਲਗਾਤਾਰ ਕਰਨਾ ਹੈ। ਦੋਸਤੋ, ਉਹ ਕਲਮਾ ਇਸ ਤਰ੍ਹਾਂ ਹੈ: ਬਿਸਮਿੱਲਾਹਿਰ ਰਹਿਮਾਨ ਰਹੀਮ। ਹਜ਼ਰਤ ਬੀਬੀ ਫਾਤਮਾ ਮਦਦ ਅਲੀ ਸ਼ੇਰ, ਸਦਕਾ ਹਸਨ ਹੁਸੈਨ ਦਾ, ਫਲਾਨੇ ਦੀ ਰੂਹ ਮੇਰੇ ਵੱਲ ਫੇਰ। ਯਾ ਰਹੀਮਾ ਰਹਿਮ ਕਰ, ਯਾ ਕਰੀਮਾ ਕਰਮ ਕਰ, ਇਹਦੀ ਮੇਰੀ ਸੁਲ੍ਹਾ ਕਰ, ਪੰਜ ਪੀਰਾਂ ਨੂੰ ਜਦਦ ਕਰ। ਸੋ ਦੋਸਤੋ, ਇਹ ਇਸਲਾਮੀ ਕਲਮਾ ਹੈ ਜਿਹਦਾ ਤੁਸੀਂ ਰੋਜ਼ਾਨਾ 313 ਵਾਰ ਜਾਪ, 41 ਦਿਨ ਲਗਾਤਾਰ ਜਾਪ ਕਰਕੇ ਇਸ ਕਲਮੇ ਮੰਤਰ ਨੂੰ ਤੁਸੀਂ ਸਿੱਧ ਕਰ ਸਕਦੇ ਹੋ। ਉਸ ਤੋਂ ਬਾਅਦ ਇਹ ਤੋਂ ਫਾਇਦਾ ਲੈ ਸਕਦੇ ਆ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਆ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।